ਦੋਸਤੋ, ਆ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ, ਇੱਕ ਕਿੱਲੇ ਦੇ ਵਿੱਚੋਂ ਅੱਠ ਤੋਂ ਦਸ ਲੱਖ ਤੱਕ ਨਿਕਲ ਜਾਂਦੀ ਹੈ। ਇਹ ਕਿਹੜੀ ਫਸਲ ਆ, ਕਦੋਂ ਇਹਦੀ ਰੁੱਤ ਆ, ਕਦੋਂ ਇਹਨੂੰ ਆਪਾਂ ਲਾ ਸਕਦੇ ਹਾਂ, ਕਿੰਨੇ ਟਾਈਮ ਦੀ ਇਹ ਖੇਤੀ ਹੈ? ਬਾਈ ਜੀ, ਕਿਹੜੀ ਫਸਲ ਹੈ ਜੀ ਇਹ?
ਇਹ ਪਪੂਲਰ ਦੀ ਫਸਲ ਹੈ ਜੀ। ਇਹ ਪਪੂਲਰ ਦਾ ਪੌਦਾ ਹੁੰਦਾ ਆ। ਇਹ ਲੱਕੜ ਤਿਆਰ ਹੁੰਦੀ ਹੈ ਇਹਦੀ ਪਲਾਈਬੋਰਡ ਦੇ ਵਿੱਚ ਵਰਤਣ ਵਾਲੀ ਸਾਰੀ ਜੀ।
ਠੀਕ ਹੈ ਜੀ। ਤੇ ਇਹਦਾ ਬਾਈ ਮਤਲਬ ਕਿ ਕਿੰਨੇ ਚਿਰ ਦੀ ਖੇਤੀ ਹੈ ਜੀ ਇਹ?
ਇਹ ਚਾਰ ਸਾਲ ਦੀ ਫਸਲ ਹੈ ਜੀ।
ਹਾਂਜੀ।
ਜਿੱਥੇ ਸਾਂਭ ਸੰਭਾਲ ਵਧੀਆ ਆ, ਇਹ ਚਾਰ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਿੱਥੇ ਸਾਂਭ ਸੰਭਾਲ ਘੱਟ ਆ, ਉੱਥੇ ਛੇ ਮਹੀਨੇ ਵੱਧ ਵੀ ਲੈ ਜਾਂਦੀ ਹੈ। ਸਾਢੇ ਚਾਰ ਸਾਲ ਹੱਦ ਹੁੰਦੇ ਆ ਜੀ ਇਹਦੇ ਤਿਆਰ ਹੋਣ ਦੇ।
ਤੇ ਦੋਸਤੋ, ਮੈਨੂੰ ਲੱਗਦਾ ਹੈ ਵੀ ਇਹਦੀ ਬਹੁਤ ਘੱਟ ਸਾਂਭ ਸੰਭਾਲ ਆ ਤੇ ਜ਼ਿਮੀਂਦਾਰ ਨੂੰ ਮੈਨੂੰ ਲੱਗਦਾ ਕਰਜ਼ਾ ਮੁਕਤ ਵੀ ਇਹੀ ਕਰ ਸਕਦੇ ਖੇਤੀ ਜੀ।
ਬਿਲਕੁਲ ਜੀ ਬਿਲਕੁਲ, ਸਾਂਭ ਸੰਭਾਲ ਇਹਦੀ ਬਿਲਕੁਲ ਵੀ ਹੈ ਨਹੀਂ ਜੀ।
ਕਿਉਂ
ਬਸ ਇਹਨੂੰ ਸਿਰਫ ਗਰਮੀਆਂ ਦੇ ਵਿੱਚ ਹਫਤੇ ਤੋਂ ਦਸ ਦਿਨ 'ਚ ਇੱਕ ਪਾਣੀ ਚਾਹੀਦਾ, ਸਰਦੀਆਂ 'ਚ ਵੀਹ ਤੋਂ ਪੱਚੀ ਦਿਨ 'ਚ ਇੱਕ ਪਾਣੀ ਚਾਹੀਦਾ। ਉਹੀ ਜਿਹੜੇ ਕਣਕ ਨੂੰ ਚਾਰ ਪਾਣੀ ਲੱਗਦੇ, ਸਰਦੀਆਂ 'ਚ ਉਹ ਬਹੁਤ ਹੈ, ਗਰਮੀਆਂ 'ਚ ਹਫਤੇ ਤੋਂ ਦਸ ਦਿਨ ਦਾ ਇੱਕ ਪਾਣੀ ਬਹੁਤ ਹੈ ਇਹਨੂੰ। ਉਹ ਤੋਂ ਬਿਨਾਂ ਕੋਈ ਇਹਨੂੰ ਰੇਹ ਖਾਦ, ਕੋਈ ਦਵਾਈਆਂ ਦਾ ਖਰਚਾ ਨਹੀਂ ਹੈ ਜੀ।
ਦੋਸਤੋ, ਚਾਰ ਸਾਲ ਦੇ ਵਿੱਚ ਇਹਦਾ ਪੇਡਾ ਜਿਹੜਾ ਹੁੰਦਾ ਸਤਾਈ ਤੋਂ ਮਤਲਬ ਕਿ ਬੱਤੀ ਤੇਤੀ ਇੰਚ ਤੱਕ ਹੋ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ।
ਤੇ ਮਤਲਬ ਕਿ ਤਿੰਨ ਕੁਇੰਟਲ ਇਹਦੇ ਵਿੱਚ ਲੱਕੜ ਨਿਕਲ ਜਾਂਦੀ। ਤੇ ਅੱਜ ਦਾ ਬਾਈ ਜੀ ਕੀ ਰੇਟ ਹੈ ਜੀ?
ਅੱਜ ਦਾ ਰੇਟ ਤਾਂ ਭਾਜੀ ਤੁਸੀਂ ਇਹ ਟਰੀ ਕਿਸਾਨ ਐਪ ਹੈ ਇੱਕ, ਟਰੀ ਕਿਸਾਨ ਤੋਂ ਚੈੱਕ ਕਰ ਸਕਦੇ ਹੋ। ਅੱਜ ਦਾ ਰੇਟ ਪੰਦਰਾਂ ਸੌ ਪੰਜ ਰੁਪਏ ਕੁਆਂਟਲ ਚੱਲ ਰਿਹਾ ਜੀ।
ਤੇ ਦੋਸਤੋ, ਤੁਸੀਂ ਮਤਲਬ ਕਿ ਤਿੰਨ ਕੁਇੰਟਲ ਇੰਟੂ ਪੰਦਰਾਂ ਸੌ ਪੰਜ ਰੁਪਏ ਨਾਲ ਆਪਸ ਚ ਗੁਣਾ ਕਰਕੇ ਹਿਸਾਬ ਲਾ ਲਿਓ ਵੀ ਤੁਸੀਂ ਚਾਰ ਸਾਲਾਂ ਬਾਅਦ ਕਿੰਨੀ ਇਹਦੇ ਚ ਆਮਦਨ ਕਰ ਸਕਦੇ।